ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਜ਼ਰਾ ਧਿਆਨ ਨਾਲ ਵੇਖ ਲਿਓ ਕਿ ਕਿਵੇਂ Ola-Uber ਬੁੱਕ ਕਰਕੇ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਮਾਮਲਾ ਜੋ ਹੈ ਅੰਮ੍ਰਿਤਸਰ ਦੇ ਕਚਹਿਰੀ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿਸਤੌਲ ਦੀ ਨੋਕ ਦੇ ਉੱਤੇ ਗੱਡੀ ਖੋਹਣ ਵਾਲੇ 3 ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਦਬੋਚਿਆ ਗਿਆ ਹੈ। ਦਰਅਸਲ ਇਹਨਾਂ ਦੇ ਵੱਲੋਂ ਪਹਿਲਾਂ ਤਾਂ ਆਪਣੇ ਫੋਨ ਦੇ ਰਾਹੀਂ ਜੋ ਹੈ ਓਲਾ ਅਤੇ ਉਬਰ ਕੈਬ ਬੁੱਕ ਕੀਤੀ ਜਾਂਦੀ ਸੀ ਤੇ ਜਦੋਂ ਡਰਾਈਵਰ ਪਹੁੰਚ ਜਾਂਦਾ ਸੀ ਤੇ ਉਹਨਾਂ ਦੇ ਵੱਲੋਂ ਪਿਸਤੌਲ ਦੀ ਨੋਕ ਦੇ ਉੱਤੇ ਗੱਡੀ ਆਪਣੇ ਕਬਜ਼ੇ ਦੇ ਵਿੱਚ ਕਰ ਲਈ ਜਾਂਦੀ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਹਨਾਂ ਤਿੰਨੇ ਨੌਜਵਾਨਾਂ ਨੂੰ ਅਗਲੇ ਨਾਕੇ ਦੇ ਉੱਤੇ ਦਬੋਚਿਆ ਗਿਆ ਤੇ ਇਹਨਾਂ ਦੇ ਕੋਲੋਂ ਇੱਕ ਪਿਸਤੌਲ ਤੇ ਗੱਡੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਬਾਰੇ ਵੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕਿਹੜੇ-ਕਿਹੜੇ ਨੌਜਵਾਨ ਸ਼ਾਮਿਲ ਨੇ ਜਿਹੜੇ ਕਿ ਇਸ ਤਰ੍ਹਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਅਕਸਰ ਹੀ ਅਸੀਂ ਓਲਾ ਅਤੇ ਉਬਰ ਕੈਬ ਨੂੰ ਬੁੱਕ ਕਰਕੇ ਤਰਜੀਹ ਦਿੰਦੇ ਹਾਂ ਤਾਂ ਕਿ ਅਸੀਂ ਆਪਣੀ ਮੰਜ਼ਿਲ ਦੇ ਉੱਤੇ ਛੇਤੀ ਪਹੁੰਚ ਜਾਵਾਂਗੇ। ਅਜਿਹੇ ਦੇ ਵਿੱਚ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਇਹ ਹਾਦਸਾ ਵਾਪਰ ਸਕਦਾ ਹੈ, ਤਾਂ ਇਸ ਕਰਕੇ ਬੜੀ ਚੌਕਸੀ ਦੇ ਨਾਲ ਆਪਣੀ ਓਲਾ ਅਤੇ ਉਬਰ ਕੈਬ ਬੁੱਕ ਕਰਵਾਇਆ ਕਰੋ, ਕਿਉਂਕਿ ਇਹ ਤਿੰਨੇ ਨੌਜਵਾਨਾਂ ਦੇ ਵੱਲੋਂ ਵੀ ਬੜੀ ਚਲਾਕੀ ਦੇ ਨਾਲ ਪਹਿਲਾਂ ਤਾਂ Ola-Uber ਕੈਬ ਨੂੰ ਬੁੱਕ ਕਰਵਾਇਆ ਜਾਂਦਾ ਹੈ ਤੇ ਜਦੋਂ ਮੌਕੇ ਤੇ ਡਰਾਈਵਰ ਪਹੁੰਚ ਜਾਂਦਾ ਹੈ ਤੇ ਉਸ ਦੇ ਨਾਲ ਪਿਸਤੌਲ ਦੀ ਨੋਕ ਦੇ ਉੱਤੇ ਉਸ ਦੀ ਗੱਡੀ ਦੇ ਉੱਤੇ ਕਬਜ਼ਾ ਕਰ ਲਿਆ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਵੀ ਦਾਦ ਦੇਣੀ ਪਵੇਗੀ ਕਿ ਜਿਸ ਵੇਲੇ ਇਹਨਾਂ ਦੇ ਵੱਲੋਂ ਇਸ ਗੱਡੀ ਨੂੰ ਕਬਜ਼ੇ ਦੇ ਵਿੱਚ ਕੀਤਾ ਗਿਆ ਤਾਂ ਪੁਲਿਸ ਅਧਿਕਾਰੀਆਂ ਨੇ ਮੁਸਤੈਦੀ ਵਰਤਦੇ ਹੋਏ ਅਗਲੇ ਚੌਂਕ ਦੇ ਉੱਤੇ ਹੀ ਇਹਨਾਂ ਨੌਜਵਾਨਾਂ ਨੂੰ ਫੜ ਲਿਆ ਤੇ ਜਦੋਂ ਇਹਨਾਂ ਦੀ ਛਾਣਬੀਨ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ। ਜੇਕਰ
ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ 'ਤੇ, ਤੇ ਮੈਂ ਉਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ। ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ?
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ 'ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ ਤੇ ਅੱਗੇ ਗੁਮਟਾਲਾ ਪੁਲਿਸ ਚੌਂਕੀ ਨੇ ਫੜ ਲਏ।
ਪੁਲਿਸ ਵਾਲਿਆਂ ਨੇ ਬੰਦੇ ਫੜ ਲਏ?
ਹਾਂ।
ਤੇ ਉਹਨਾਂ ਦੇ ਹਥਿਆਰ ਵੀ ਜ਼ਬਤ ਹੋ ਗਏ ਆ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਗੱਡੀ ਮੇਰੀ ਉਹਨੇ ਸ਼ੀਸ਼ੇ 'ਚ ਭੰਤੇ ਮਾਰ ਕੇ ਲੋਕਾਂ ਦੇ ਵਿੱਚ।
ਠੀਕ ਹੈ।
ਮਤਲਬ ਪਬਲਿਕ 'ਚ ਮਾਰੀ ਗਏ ਦੂਜੀ ਗੱਡੀ 'ਚ।
ਹਾਂਜੀ।
ਹਾਂ, ਉਹਦੇ ਸ਼ੀਸ਼ੇ 'ਚ ਭੰਤੇ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੈਂ ਇਨਸਾਫ ਹੋਵੇ ਮੇਰੇ ਨਾਲ ਮੈਨੂੰ।
Ola-Uber ਦੇ ਵਿੱਚ ਆਪਣਾ ਕੰਮ ਕਰਦੇ ਸੀ, ਲੋਕਲ ਇੱਥੇ ਚਲਾਉਂਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ 'ਚ। ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਣੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਵੀ ਗੱਲਬਾਤ ਕੀਤੀ ਆ ਕਿ ਸਾਨੂੰ ਏਅਰਪੋਰਟ ਛੱਡ ਦਿਓ ਜੀ, ਤੇ ਉਹ ਵੀਰ ਨੇ ਬਿਠਾ ਲਏ ਆ। ਤੇ ਇੱਥੇ ਹਰਤੇਜ ਅੰਮ੍ਰਿਤਸਰ ਹਰਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇੱਕ ਨੇ ਰਿਵੋਲਵਰ ਰੱਖਤਾ ਜੇ, ਦੋ ਪਿੱਛੇ ਬਹਿ ਗਏ, ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਕੀ ਕਹਿੰਦੇ ਇਹਨੂੰ ਖੋਹਣ ਨੂੰ ਪਏ ਇਹਨੂੰ, ਤੇ ਇਹਨੂੰ ਕਹਿੰਦੇ ਤੂੰ ਪਿੱਛੇ ਬਹਿ। ਤੇ ਇਹ ਵੀਰ ਉੱਤਰ ਕੇ ਗਿਣਾ ਕਹਿੰਦਾ ਚਲੋ ਮੈਂ ਪਿੱਛੇ ਬਹਿਣਾ ਵਾ। ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ, ਪਰ ਕਹਿੰਦੇ ਕਿ ਮੈਂ ਕਾਫੀ ਦੇਰ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਰਿਹਾ, ਪਰ ਕੋਈ ਮੈਨੂੰ ਮਦਦ ਕਰਨ ਵਾਸਤੇ ਨਹੀਂ ਆਇਆ। ਉਹ ਤੇ ਇੱਥੇ ਗੁਮਟਾਲਾ ਬਾਈਪਾਸ ਆਪਣਾ ਪੁਲਿਸ ਵਾਲੇ ਹੈਗੇ ਸੀ, ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਂਕ ਤੇ ਜਾਮ ਕਰਕੇ ਫਿਰ ਗੱਡੀ ਰੋਕੀ ਜੇ, ਭੱਜ ਕੇ ਫੜਿਆ ਜੇ ਉਹਨਾਂ ਨੂੰ। ਤੇ ਚਲੋ ਉਹ ਵੀ ਡਰਾਈਵਰ ਦਾ ਬਚਾਅ ਹੋ ਗਿਆ, ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ। ਤੇ ਇਹ ਕਰੋ, ਬਾਕੀ ਅਸੀਂ ਤਾਂ ਇਹੀ ਚਾਹੁੰਦੇ ਕਿ ਇਹਨਾਂ ਸਖਤ ਸਖਤ ਕਾਰਵਾਈ ਹੋਵੇ ਤੇ ਸਾਡੇ ਨਾਲ ਇਨਸਾਫ ਹੋਵੇ ਡਰਾਈਵਰਾਂ ਨਾਲ।
ਮੇਰੇ ਨਾਲ।